ਸੋ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਵੀ ਪਿਛਲੇ ਸਾਲ ਵੀ ਜਦੋਂ ਭਗਵਾਨ ਵਾਲਮੀਕਿ ਮਹਾਰਾਜ ਦਾ ਪ੍ਰਗਟ ਦਿਵਸ ਆਇਆ ਸੀ, ਉਸ ਤੋਂ ਪਹਿਲਾਂ ਇਲੈਕਸ਼ਨ ਜਿਹੜੀ ਹੋਈ ਸੀਗੀ, ਪਰ ਸੰਗਤਾਂ ਦੇ ਵਿੱਚ ਫਿਰ ਉਸ ਪਿਛਲੇ ਸਾਲ ਵੀ ਰੋਸ ਸੀਗਾ, ਇਸ ਸਾਲ ਫਿਰ ਇਹੀ ਚੀਜ਼ ਜਿਹੜਾ ਦੁਬਾਰਾ ਇਲੈਕਸ਼ਨ ਕਰਨ ਕਰਕੇ ਜਿਹੜੇ ਸੰਗਤਾਂ ਦੇ ਵਿੱਚ ਕਈ ਬੰਦੇ ਜਿਹੜੇ ਸਮਾਜ ਦੇ ਹੁੰਦੇ ਆ, ਜਿਨ੍ਹਾਂ ਨੇ ਬਲਾਕ ਸੰਮਤੀ ਦੇ ਇਲੈਕਸ਼ਨ ਵੀ ਲੜਨੀ, ਜ਼ਿਲ੍ਹਾ ਪ੍ਰੀਸ਼ਦ ਵੀ ਲੜਨੀ ਆ, ਪਰ ਨਾਲ ਨਾਲ ਜਿਹੜਾ ਆਪਣੇ ਆਪਣੇ ਮੁਹੱਲਿਆਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ ਉਹਨਾਂ ਨੇ ਭਗਵਾਨ ਵਾਲਮੀਕਿ ਮਹਾਰਾਜ ਦਾ ਪ੍ਰਗਟ ਦਿਵਸ ਦੀ ਤਿਆਰੀ ਵੀ ਦੇਖੋ ਪੂਰੀ ਇੱਕ ਮਹੀਨਾ ਪਹਿਲਾਂ ਜਿਹੜਾ ਹੈ ਪ੍ਰਭਾਤ ਫੇਰੀਆਂ ਸ਼ੁਰੂ ਹੁੰਦੀਆਂ, ਉਹਨਾਂ ਨੇ ਆਪਣੇ ਮੁਹੱਲਿਆਂ ਵਿੱਚ ਸਮਾਗਮ ਵੀ ਕਰਨਾ, ਪ੍ਰੋਗਰਾਮ ਵੀ ਕਰਨੀਆਂ। ਸੋ ਪਰ ਇਹ ਸਰਕਾਰ ਨੂੰ ਮੱਦੇਨਜ਼ਰ ਰੱਖਣਾ ਚਾਹੀਦਾ ਵੀ ਜਿੱਥੇ ਕਿਤੇ ਧਾਰਮਿਕ ਗੁਰੂਆਂ ਦਾ, ਰਹਿਬਰਾਂ ਦਾ ਜਿੱਥੇ ਕਿਤੇ ਪ੍ਰਗਟ ਦਿਵਸ ਹੁੰਦਾ ਆ, ਉਹਦੀ ਜ਼ਰੂਰ ਇਹਨਾਂ ਨੂੰ ਡੇਟ ਜਿਹੜੀ ਆ ਦੇਖਣੀ ਚਾਹੀਦੀ ਆ। ਪਰ ਇਸ ਸਾਲ ਫੇਰ ਦੇਖੋ ਇਹਨਾਂ ਨੇ ਇਹ ਚੀਜ਼ ਕਰਨ ਦੇ ਨਾਲ ਸਾਰੇ ਦੇ ਮਨਾਂ ਵਿੱਚ ਰੋਸ ਸੀ। ਸੋ ਅਸੀਂ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਨੂੰ ਅਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਵੀ ਅਕਤੂਬਰ ਮਹੀਨੇ ਦੀ ਬਜਾਏ ਇਹ ਜਿਹੜੀਆਂ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਆ, ਇਹ ਮਹਾਰਾਜ ਦੇ ਪ੍ਰਗਟ ਦਿਵਸ ਤੋਂ ਬਾਅਦ ਵਿੱਚ ਜਿਹੜਾ ਕੀਤਾ ਜਾਵੇ, ਤਾਂ ਜੋ ਸਾਰੀਆਂ ਸੰਗਤਾਂ ਆਪਣੇ ਆਪਣੇ ਜਿਹੜੀ ਆ ਭਗਵਾਨ ਵਾਲਮੀਕਿ ਮਹਾਰਾਜ ਦੇ ਮੁਹੱਲਿਆਂ 'ਚ, ਕਸਬਿਆਂ ਵਿੱਚ ਆਪਣੇ ਜਿਹੜੇ ਮਹਾਰਾਜ ਦਾ ਪ੍ਰਗਟ ਦਿਵਸ ਮਨਾ ਕੇ ਜਿਹੜੀਆਂ ਆ ਉਹ ਸਾਰੇ ਬੰਦੇ ਵਿੱਚ ਜਿਹਨਾਂ ਨੇ ਇਲੈਕਸ਼ਨ ਲੜਨੀ ਆ ਸਮਾਜ ਦੇ ਬੰਦਿਆਂ ਨੇ, ਐਸਸੀ ਸਮਾਜ ਦੇ ਜਿੰਨੇ ਵੀ ਸਾਡੇ ਸਾਥੀ ਆ, ਜਿਨ੍ਹਾਂ ਨੇ ਵੀ ਪਾਰਟੀ, ਹਰ ਕਿਸੇ ਵੀ ਪਾਰਟੀ ਵੱਲੋਂ ਇਲੈਕਸ਼ਨ ਲੜਨੀ ਆ, ਉਹ ਆਰਾਮ ਨਾਲ ਬੰਦਾ ਫਿਰ ਲੜ ਸਕਦਾ। ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਸੋ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕਿ ਮਹਾਰਾਜ ਦਾ ਪ੍ਰਗਟ ਦਿਵਸ ਜੋ 7 ਅਕਤੂਬਰ ਨੂੰ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ, ਪੂਰੇ ਸੰਸਾਰ ਵਿੱਚ ਜਿਹੜਾ ਮਨਾਇਆ ਜਾ ਰਿਹਾ ਹੈ। ਸੋ ਪਤਾ ਚੱਲਿਆ ਵੀ 5 ਅਕਤੂਬਰ ਨੂੰ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀ ਜਿਹੜੀਆਂ ਇਲੈਕਸ਼ਨਾਂ ਆ ਸਰਕਾਰ ਵੱਲੋਂ ਕਰਵਾਈਆਂ ਜਾ ਰਹੀਆਂ। ਸੋ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਵੀ ਪਿਛਲੇ ਸਾਲ ਵੀ ਜਦੋਂ ਭਗਵਾਨ ਵਾਲਮੀਕਿ ਮਹਾਰਾਜ ਦਾ ਪ੍ਰਗਟ ਦਿਵਸ ਆਇਆ ਸੀ, ਉਸ ਤੋਂ ਪਹਿਲਾਂ ਇਲੈਕਸ਼ਨ ਜਿਹੜੀ ਹੋਈ ਸੀਗੀ, ਪਰ ਸੰਗਤਾਂ ਦੇ ਵਿੱਚ ਫਿਰ ਉਸ ਪਿਛਲੇ ਸਾਲ ਵੀ ਰੋਸ ਸੀਗਾ, ਇਸ ਸਾਲ ਫਿਰ ਇਹੀ ਚੀਜ਼ ਜਿਹੜਾ ਦੁਬਾਰਾ ਇਲੈਕਸ਼ਨ ਕਰਨ ਕਰਕੇ ਜਿਹੜੇ ਸੰਗਤਾਂ ਦੇ ਵਿੱਚ ਕਈ ਬੰਦੇ ਜਿਹੜੇ ਸਮਾਜ ਦੇ ਹੁੰਦੇ ਆ, ਜਿਨ੍ਹਾਂ ਨੇ ਬਲਾਕ ਸੰਮਤੀ ਦੇ ਇਲੈਕਸ਼ਨ ਵੀ ਲੜਨੀ, ਜ਼ਿਲ੍ਹਾ ਪ੍ਰੀਸ਼ਦ ਵੀ ਲੜਨੀ ਆ, ਪਰ ਨਾਲ ਨਾਲ ਜਿਹੜਾ ਆਪਣੇ ਆਪਣੇ ਮੁਹੱਲਿਆਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ ਉਹਨਾਂ ਨੇ ਭਗਵਾਨ ਵਾਲਮੀਕਿ ਮਹਾਰਾਜ ਦਾ ਪ੍ਰਗਟ ਦਿਵਸ ਦੀ ਤਿਆਰੀ ਵੀ ਦੇਖੋ ਪੂਰੀ ਇੱਕ ਮਹੀਨਾ ਪਹਿਲਾਂ ਜਿਹੜਾ ਹੈ ਪ੍ਰਭਾਤ ਫੇਰੀਆਂ ਸ਼ੁਰੂ ਹੁੰਦੀਆਂ, ਉਹਨਾਂ ਨੇ ਆਪਣੇ ਮੁਹੱਲਿਆਂ ਵਿੱਚ ਸਮਾਗਮ ਵੀ ਕਰਨਾ, ਪ੍ਰੋਗਰਾਮ ਵੀ ਕਰਨੀਆਂ। ਸੋ ਪਰ ਇਹ ਸਰਕਾਰ ਨੂੰ ਮੱਦੇਨਜ਼ਰ ਰੱਖਣਾ ਚਾਹੀਦਾ ਵੀ ਜਿੱਥੇ ਕਿਤੇ ਧਾਰਮਿਕ ਗੁਰੂਆਂ ਦਾ, ਰਹਿਬਰਾਂ ਦਾ ਜਿੱਥੇ ਕਿਤੇ ਪ੍ਰਗਟ ਦਿਵਸ ਹੁੰਦਾ ਆ, ਉਹਦੀ ਜ਼ਰੂਰ ਇਹਨਾਂ ਨੂੰ ਡੇਟ ਜਿਹੜੀ ਆ ਦੇਖਣੀ ਚਾਹੀਦੀ ਆ। ਪਰ ਇਸ ਸਾਲ ਫੇਰ ਦੇਖੋ ਇਹਨਾਂ ਨੇ ਇਹ ਚੀਜ਼ ਕਰਨ ਦੇ ਨਾਲ ਸਾਰੇ ਦੇ ਮਨਾਂ ਵਿੱਚ ਰੋਸ ਸੀ। ਸੋ ਅਸੀਂ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਨੂੰ ਅਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਵੀ ਅਕਤੂਬਰ ਮਹੀਨੇ ਦੀ ਬਜਾਏ ਇਹ ਜਿਹੜੀਆਂ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਆ, ਇਹ ਮਹਾਰਾਜ ਦੇ ਪ੍ਰਗਟ ਦਿਵਸ ਤੋਂ ਬਾਅਦ ਵਿੱਚ ਜਿਹੜਾ ਕੀਤਾ ਜਾਵੇ, ਤਾਂ ਜੋ ਸਾਰੀਆਂ ਸੰਗਤਾਂ ਆਪਣੇ ਆਪਣੇ ਜਿਹੜੀ ਆ ਭਗਵਾਨ ਵਾਲਮੀਕਿ ਮਹਾਰਾਜ ਦੇ ਮੁਹੱਲਿਆਂ 'ਚ, ਕਸਬਿਆਂ ਵਿੱਚ ਆਪਣੇ ਜਿਹੜੇ ਮਹਾਰਾਜ ਦਾ ਪ੍ਰਗਟ ਦਿਵਸ ਮਨਾ ਕੇ ਜਿਹੜੀਆਂ ਆ ਉਹ ਸਾਰੇ ਬੰਦੇ ਵਿੱਚ ਜਿਹਨਾਂ ਨੇ ਇਲੈਕਸ਼ਨ ਲੜਨੀ ਆ ਸਮਾਜ ਦੇ ਬੰਦਿਆਂ ਨੇ, ਐਸਸੀ ਸਮਾਜ ਦੇ ਜਿੰਨੇ ਵੀ ਸਾਡੇ ਸਾਥੀ ਆ, ਜਿਨ੍ਹਾਂ ਨੇ ਵੀ ਪਾਰਟੀ, ਹਰ ਕਿਸੇ ਵੀ ਪਾਰਟੀ ਵੱਲੋਂ ਇਲੈਕਸ਼ਨ ਲੜਨੀ ਆ, ਉਹ ਆਰਾਮ ਨਾਲ ਬੰਦਾ ਫਿਰ ਲੜ ਸਕਦਾ। ਸੋ ਅਸੀਂ ਸਰਕਾਰ ਨੂੰ ਅਤੇ ਜਿਹੜੇ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਇਹਦੀ ਡੇਟ ਆ ਉਹ ਮਹਾਰਾਜ ਦੇ ਪ੍ਰਗਟ ਦਿਵਸ ਤੋਂ ਬਾਅਦ ਵਿੱਚ ਜਿਹੜੀ ਆ ਉਹ ਰੱਖੀ ਜਾਵੇ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।